ਤਾਂ ਹੀ ਸਿਮੂ ਕਹਿੰਦਾ ਮੰਗਵਾਈ ਤਾਂ ਜਾਂਦੀ ਆ ਤੂੰ, ਘਰੇ ਕਮਰੇ 'ਚ ਪਾ ਕੇ ਬੈਠੀ ਚਲੀ।
ਹੂੰ ਹੂੰ ਆ ਗਏ ਸੁਪਨੇ ਦੀ ਦੁਨੀਆ ਚੋਂ ਬਾਹਰ
ਆ ਚੁੱਕੇ ਆ ਜੀ।
ਅਸਲੀ ਰੂਪ ਚ।
ਗੁੱਡ ਗੁੱਡ ਮਾਰਨਿੰਗ ਜੀ, ਸਵਾਗਤ ਆ ਤੁਹਾਡੇ ਆਪਣੇ Fiona sam ਜੈਵੂ ਇਬਾਦਤ ਦੇ ਚੈਨਲ ਤੇ। ਤੇ ਮੈਂ ਮਾਂਜਦੀ ਪਈ ਸੀ ਭਾਂਡੇ ਭਾਂਡੇ ਭਾਂਡੇ, ਤੇ ਉਧਰ ਜੈਵੂ ਕਾਕਾ ਉੱਠ ਗਿਆ ਸੀ, ਖੇਲ ਕੇ ਆਇਆ, ਉਧਰ ਇਬਾਦਤ ਕਾਕਾ ਵੀ ਉੱਠ ਗਿਆ ਆ, ਤੇ ਇਹ ਸਾਰੇ ਜਣੇ ਲੱਗੇ ਹੋਏ ਸ਼ਰਾਰਤਾਂ ਕਰਨ, ਤੇ ਮੈਂ ਲੱਗੀ ਹੋਈ ਹਾਂ ਭਾਂਡੇ ਮਾਂਜਣ। ਚਲੋ ਚਲੋ, ਬੈਕ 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 ਬੈਕ, ਚਲੋ back back, morning morning time. ਆ ਜਾਓ ਜੀ ਸਾਰੇ ਜਣੇ, ਆ ਕੇ ਰੋਟੀ ਖਾ ਲਓ। ਮਸਰਾ ਮੂੰਗੀ ਦਾਲ ਵਿੱਚ ਪਾਈ ਹੋਈ ਹੈ ਰੋਟੀ, ਚੂਰੀ ਹੋਈ ਹੈ ਰੋਟੀ, ਤੇ ਨਾਲ ਹੈਗਾ ਹੈ ਜੀ ਨਿੰਬੂ ਤੇ ਆ ਨਿੰਬੂ ਦਾ ਅਚਾਰ, ਨਿੰਬੂ ਦਾ। ਮੇਰਾ ਮਿੱਠਾ ਸੌਂ ਗਿਆ ਆ, ਇਹਨੂੰ ਹਨਾ ਹੁਣ ਜ਼ੁਕਾਮ ਬਹੁਤ ਜ਼ਿਆਦਾ ਹੋਇਆ ਆ, ਤੇ ਵਿਚਾਰੇ ਨੇ ਨਹਾਉਣਾ ਸੀ, ਇੱਦਾਂ ਸੌਂ ਗਈ। ਹਾਲ ਦੇਖੋ ਕੀ ਬਣਿਆ। ਇੱਦਾਂ ਵੀ ਬਣ ਕੇ ਰਹਿਣਾ ਚਾਹੀਦਾ ਵੈਸੇ, ਨਜ਼ਰ ਨਹੀਂ ਲੱਗਦੀ ਕਿਸੇ ਦੀ। ਸਭ ਤੋਂ ਜ਼ਿਆਦਾ ਤਾਂ ਮਾਂ ਦੀ ਨਜ਼ਰ ਲੱਗਦੀ, ਮੇਰੀ ਨੀ ਨਜ਼ਰ ਲੱਗਦੀ। ਜਦੋਂ ਸੋਹਣੀ ਬਣ ਜਾਂਦੀ ਫਿਰ ਕਹਿੰਦੀ ਹੁੰਦੀ, ਹਾਏ ਮੇਰੀ ਕੁੜੀ ਕਿੰਨੀ ਸੋਹਣੀ ਆ। ਹਾਲ ਦੇਖੋ ਹੁਣ ਕੀ ਬਣਿਆ ਆ। ਤੇ ਮੈਂ ਗਈ ਹੋਈ ਸੀ ਉੱਥੇ ਆਪਣੇ ਪਿੰਡ ਲੈਣ ਰਾਸ਼ਨ, ਤੇ ਆਪਾਂ ਲੈ ਆਂਦਾ। ਉਹ ਵੀ ਉਹੀ ਦਿੰਦੇ ਹੁੰਦੇ ਜੋ ਤੁਹਾਨੂੰ ਪਤਾ ਹੀ ਆ, ਮਿੱਠਾ ਦਲੀਆ, ਖਿਚੜੀ ਤੇ ਲੂਣ ਵਾਲਾ ਦਲੀਆ। ਤੇ ਹੁਣ ਲੈ ਕੇ ਆ ਗਈ ਸੀ, ਇਹਨੂੰ ਸਲਾਇਆ ਮੈਂ, ਤੇ ਤੁਹਾਨੂੰ ਪਤਾ ਭਾਂਡੇ ਮਾਂਜ ਗਈ ਸੀ, ਤੇ ਮੈਂ ਸੈਮ ਨੂੰ ਭੇਜਿਆ ਹੋਇਆ ਕਿ ਕਹਿ ਕੇ ਆਓ ਕਿ ਉਹ ਲਿਆਓ, ਮਸ਼ੀਨ ਠੀਕ ਕਰਾ ਕੇ ਦਿਓ, ਕਿਉਂਕਿ ਕੱਪੜੇ ਬਹੁਤ ਜ਼ਿਆਦਾ ਹੋਏ ਆ ਤੇ ਸੁੱਕਦੇ ਹੈ ਨਹੀਂ, ਦੋ ਦੋ ਤਿੰਨ ਤਿੰਨ ਦਿਨ ਲੱਗ ਜਾਂਦੇ ਆ, ਕਿਉਂਕਿ ਮੋਟੇ ਬਹੁਤ ਜ਼ਿਆਦਾ ਹੁੰਦੇ ਆ ਵੀ ਕੱਪੜੇ ਮੈਂ ਹੱਥਾਂ ਨਾਲ ਧੋਤੇ ਆ ਸਾਰੇ। ਤੇ ਹੁਣ ਉਹਨਾਂ ਨੂੰ ਭੇਜਿਆ ਹੋਇਆ, ਤੇ ਮੈਨੂੰ ਫੋਨ ਆਇਆ, ਕਹਿੰਦੇ ਨਾ ਮੈਂ ਸਮੋਸੇ ਲੈ ਆਵਾਂ, ਤੇ ਚੋਰੀ ਚੋਰੀ ਮੈਂ ਡਰ ਕੇ ਕਹਿੰਦੇ ਵੈਸੇ, ਕਿਉਂਕਿ ਨਾ ਇਹਨਾਂ ਨੇ ਪਿੱਛੇ ਜਿਹੇ ਬਹੁਤ ਜ਼ਿਆਦਾ ਸਮੋਸੇ ਖਾਧੇ। ਮੈਂ ਕਿਹਾ ਇੰਨਾ ਨਾ ਸਮੋਸੇ ਖਾਇਆ ਕਰੋ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਲਿਓ ਦੋ ਸਮੋਸੇ ਮੇਰੇ ਲਈ ਵੀ ਲਿਓ। ਕਹਿੰਦੇ ਚੱਲ ਠੀਕ ਆ। ਫਿਰ ਬਾਅਦ ਚ ਫੋਨ ਆਇਆ, ਕਹਿੰਦੇ ਜੇ ਤੂੰ ਸਮੋਸੇ ਖਾਣੇ ਆ ਨਾ ਫਿਰ ਤੂੰ ਚਾਹ ਬਣਾ ਕੇ ਰੱਖ, ਮਤਲਬ ਦੁੱਧ 'ਚ ਪੱਤੀ ਪਾ ਕੇ ਰੱਖ। ਤੇ ਮੈਂ ਕਿਹਾ ਮੈਂ ਪਾਉਂਦੀ ਹਾਂ, ਹੁਣ ਮੈਂ ਦੁੱਧ 'ਚ ਪੱਤੀ ਪਾ ਦੇਵਾਂ। ਤੇ ਹੌਲੀ ਹੌਲੀ ਮੈਂ ਤਾਂ ਬੋਲਦੀ ਹਾਂ ਕਿਉਂਕਿ ਇਬਾਦਤ ਉੱਠ ਨਾ ਜਾਵੇ। ਆਪਾਂ ਆ ਗਏ ਰਸੋਈ 'ਚ, ਦੁੱਧ ਆਪਾਂ ਪਾ ਲਿਆ ਆ, ਤੇ ਹੁਣ ਆਪਾਂ ਵਿੱਚ ਪਾਵਾਂਗੇ। ਸਭ ਤੋਂ ਪਹਿਲਾਂ ਚਲਾਈਏ ਗੈਸ। ਕੱਲ੍ਹ ਹਨਾ ਹਾਏ ਨਹਾਉਣਾ ਆ ਪਤਾ, ਜੈਵਿਕਾ ਦੀ ਨਹਾਈ ਨਹੀਂ ਕਰਾਉਣੀ, ਇਬਾਦਤ ਦੀ ਨਹਾਈ ਨਹੀਂ ਕਰਾਉਣੀ, ਤਿੰਨ ਕੁ ਦਿਨ ਹੋ ਗਏ ਆ, ਇਹ ਠੀਕ ਜਿਹੀਆਂ ਨਹੀਂ ਸੀ, ਤੇ ਨਹੀਂ ਤਾਂ ਮੈਂ ਬਸ ਦੋ ਕੁ ਦਿਨ ਦਾ ਗੈਪ ਪਾਉਂਦੀ ਹੁੰਦੀ ਆ। ਹੁਣ ਸੈਮ ਆ ਗਏ, ਦੇਖੀ ਜਾਓ, ਸੈਮ ਨੇ ਕਹਿਣਾ ਤੂੰ ਚਾਹ ਨਹੀਂ ਬਣਾਈ। ਆ ਗਏ, ਕੀ ਲੈ ਕੇ ਆਏ?
ਲੈਂਦੇ ਸਮੋਸੇ, ਪਿੰਨੀਆਂ ਲੈ ਕੇ ਆਣਾ।
ਹੂੰ ਇਹ ਲੈ, ਅੱਜ ਕੱਲ੍ਹ ਇਹ ਬੜਾ ਸ਼ੌਕੀਨ ਹੋਇਆ।
ਨਾਲ ਡਰੈਸਿਸ ਲੈ ਕੇ ਆਉਣਾ।
ਡਰੈਸ ਹੋ ਗਈ। ਸੈਮ ਨੇ ਮੈਨੂੰ ਨਾ ਡਰੈਸਿਸ ਲੈ ਕੇ ਦਿੱਤੀਆਂ, ਲੈ ਕੇ ਤਾਂ ਦਿੱਤੀਆਂ, ਉਹ ਪਾਉਣੀਆਂ ਕਿੱਥੇ ਆ?
ਪਾ ਲੈ ਜਿੱਥੇ ਜੀ ਕਰਦਾ
ਤੇ ਪਤਾ ਇੱਕ ਦਿਨ ਕੀ ਕਹਿੰਦੇ, ਮੈਂ ਨਾ ਡਰੈਸਿਸ ਲੈਤੇ ਸੀ, ਕਹਿੰਦੇ ਇੱਦਾਂ ਦੀ ਡਰੈਸਿਸ ਪਾਈ ਤਾਂ ਜਾਂਦੀ, ਕਮਰੇ 'ਚ ਪਾ ਕੇ ਆਰਾਮ ਨਾਲ ਬੈਠੀ ਜਾਈ।
ਕਮਰੇ ਚ ਮੈਂ ਕਿਹਾ ਪਾ ਕੇ ਬੈਠੀ ਨਹੀਂ ਬੈਠੀ।
ਹਾਂ, ਪਾਉਣ ਨੂੰ ਜਗ੍ਹਾ ਤਾਂ ਮਿਲਣੀ ਨੀ।
ਕਿਉਂ, ਤੁਸੀਂ ਕਿਤੇ ਲੈ ਕੇ ਨੀ ਜਾਓਗੇ?
ਲੈ ਕੇ ਜਾਊਂਗਾ ਹੀ। ਚੱਲ ਦੇ ਦੇ ਚਾਹ ਦੇ ਦੇ, ਮੈਨੂੰ ਭੁੱਖ ਲੱਗੀ ਆ।
ਹਾਂ, ਚਾਹ ਹਜੇ ਤਾਂ ਕਰਨ ਲੱਗੇ। ਦੇਖੋ ਚਾਹ ਕਿ ਨੂੰ ਉਹ ਭੂਆ ਜੀ ਦਾ ਫੋਨ ਆ ਗਿਆ ਸੀ, ਮੋਨੂ ਭੂਆ ਦਾ ਫੋਨ ਆ ਗਿਆ ਸੀ।
ਬਸ ਇਹ ਚੱਲਣ ਲੱਗੀ, ਘੰਟਾ ਹੋ ਗਿਆ ਮੈਨੂੰ ਕਹੇ ਨੂੰ। ਅੱਛਾ।
ਤੂੰ ਕਿੰਨੀ ਖੰਡ ਪਾਵਾਂ?
ਹੂੰ, ਪਾ ਲਾ ਆਪਣੇ ਹਿਸਾਬ ਨਾਲ ਜਿੰਨੀ ਪਾਉਂਦੀ ਹੁੰਦੀ।
ਭੂਆ ਜੀ ਕਹਿੰਦੇ ਤੁਸੀਂ ਘਰ ਬਣਾਉਂਦੇ ਪਏ ਆ।
ਹੂੰ
ਮੈਂ ਕਿਹਾ ਸਾਰਿਆਂ ਨੂੰ ਏਡੇ ਲੱਗਾ ਸਿਆਮ ਨੇ ਥੰਬਨੇਲ ਨੇ ਤਕੜਾ ਬਣਾਇਆ ਨਿਊ ਘਰ। ਮੈਂ ਕਹਿੰਦੀ ਜਿੱਦਾਂ ਭੂਆ ਦਾ ਸੀ ਘਰ ਤਾਂ ਅਪੁਨ ਕਾ ਨਹੀਂ, ਅਪੁਨ ਕਾ ਵੀ ਬਣੇਗਾ ਇੱਕ ਦਿਨ, ਅਪੁਨ ਕਾ ਵੀ ਬਣੇਗਾ, ਹੈ ਨਾ?
ਹੂੰ।
Be positive, be positive, be positive. ਪੱਤੀ ਪਾਈ, ਸਿਰਫ ਉਹ ਪਾਇਆ ਬਸ, ਹੋਰ ਕੁਝ ਨਹੀਂ ਪਾਇਆ।
ਹੋਰ ਹੈਗਾ ਕੁਛ?
ਸੌਂਫ, ਅਜਵਾਇਣ ਆ ਪਾਉਣੀ, ਅਦਰਕ ਵੀ ਹੈਗਾ ਪਾਉਣਾ।
ਪਾ ਲਾ। ਪਾ ਲਾ।
ਫਿਰ ਵੇਟ ਕਰੋ ਇੱਕ ਮਿੰਟ, ਲੈ ਗਈ ਇਹਨੂੰ। ਸਾਰੇ ਕਰ ਦੇਣੀ ਦਿਖਾਉਣਾ ਕੀ ਦੁੱਧੂ। ਤੁਸੀਂ ਪਹਿਲਾਂ ਆ ਜਾਓ, ਮੈਂ ਤੁਹਾਨੂੰ ਦਿਨਾਂ ਤੋਂ ਪਸੰਦ ਨਹੀਂ ਕਰਦੀ ਦੁੱਧੂ ਪੀ। ਤੁਸੀਂ ਲਾਈਕ ਹੈ ਦੁੱਧੂ ਵਾਲ ਲਾਈਕ। ਪਾਪਾ ਕੁਛ ਲੈ ਕੇ ਆਏ ਜਾਂ ਡਰੈਸਸ ਲੈ ਕੇ ਦੇਖ ਕੇ ਆ। ਸਿਮੂ ਜਾਵੋ ਤੇ ਪੁੱਤ ਗੱਡੀ ਠੀਕ ਕਰਾ ਕੇ ਦੇਣੀ ਆ।
ਇਹ ਵੀ ਲੈ ਜਾਂਦਾ ਮੈਂ ਹੁਣ।
ਹੈ ਤੁਸੀਂ ਗੱਡੀ ਉਹਨੂੰ ਕਿਹਾ ਨਾ ਲੈ ਜਿਹੜਾ ਕੰਮ ਕਰਨ ਗਏ ਸੀ।
ਲੈ ਜਾਂਦਾ ਅੱਜ ਹੀ। ਕਿਹਨੂੰ? ਉਹ ਰਵੀ ਨੂੰ ਕਹਿਣਾ ਉਹਦਾ।
ਆਹ ਸਿੰਮੂ ਕਿੰਨੇ ਕੱਪੜੇ ਹੋਏ ਆ ਯਾਰ,
ਮੈਂ ਹੁਣੇ ਹੀ ਕਹਿਣ ਲੱਗਾ, ਹੁਣੇ ਕਹਿਣ ਲੱਗਾ,
ਇੱਦਾਂ ਕਹਿੰਦੇ ਰਹਿੰਦੇ ਆ ਯਾਰ।
ਹੁਣੇ ਹੁਣੇ ਕਹਿਣ ਲੱਗਾ ਮੈਂ।
ਪਾਤੋ।
ਇਹ ਕੀ ਧਨੀਆ ਚੱਕੀ ਫਿਰਦੀ ਆ?
ਟਿੱਕੀ।
ਚੀਜੀ ਥੋੜੀ ਐ ਇਹ।
ਹੈ।
ਇਹ ਚੀਜੀ ਨੀ ਹੈਗੀ।
ਕਿਹੜਾ ਚੱਕੀ ਫਿਰਦੀ ਆ?
ਇਹ ਕੀ ਧਨੀਆ ਜਿਹਾ?
ਧਨੀਆ ਲਗਾ ਕਿਰਨ ਲੈ ਕੇ ਆਈ ਆ।
ਅੱਛਾ, ਇਹ ਕੀ ਆ?
ਕੁਛ ਵੀ ਨਹੀਂ, ਉਹ ਆ ਮੁੱਲੀਆਂ ਮਿਲਾਣਾ, ਇੱਕ ਦੋ ਮੁੱਲੀਆਂ ਆ ਤੇ ਉਹ ਆ ਪੂਤਨਾ ਪੂਤਨਾ ਮਿਲਾਣਾ,
ਅੱਛਾ। ਪੂਤਨਾ ਪਾਤਨਾ ਚਟਨੀ ਚੁਟਨੀ ਬਣਾਉਣ ਲੈ ਕੇ ਆਈ।
ਚਟਨੀ ਬਣਾਉਣ ਲੱਗ ਕੇ ਆਈ ਆ। ਗਰਮਾ ਗਰਮ ਚਾਹ ਬਣ ਗਈ ਆ ਜੀ। ਇੱਧਰ ਸਾਡੇ ਆ ਗਏ ਸਮੋਸੇ, ਇੱਧਰ ਸਾਡੇ ਆ ਗਏ ਦੋ ਪਾਰਸਲ। ਥੋੜੀ ਜਿਹੀ ਵੇਟ ਕਰੋ, ਖਾ ਪੀ ਕੇ ਆਪਾਂ ਤੁਹਾਨੂੰ ਪਾਰਸਲ ਦਿਖਾਉਂਦੇ ਆ ਸਿੱਧੇ। ਲੋ ਜੀ, ਜੈਬੂ ਲੱਗੀ ਆ ਖੋਲਣ। ਜੈਬੂ ਬਸ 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 ਬਸ, ਤੂੰ ਕਿਤੇ ਮੇਰਾ ਸੂਟ ਨਾ ਕਿਤੇ ਕਰ ਤਮੀ। ਵਾਓ ਵਾਓ ਵੇ ਮੰਮਾ ਮੰਮਾ ਮੰਮਾ, ਜੈਬੂ ਇੱਦਾਂ ਫੜ, ਜੈਬੂ ਇੱਦਾਂ ਫੜ, ਫੋਨ ਫੜ ਇੱਦਾਂ, ਫੋਨ ਇੱਦਾਂ ਫੜ, ਤੂੰ ਇੱਦਾਂ ਫੋਨ ਫੜ, ਤੂੰ Vlog ਬਣਾ। ਖੜੀ ਹੋ ਤੂੰ, ਖੜੀ ਹੋ, ਇੱਦਾਂ ਫੜ ਫੋਨ। ਹਾਂ ਇੱਥੇ ਇੱਦਾਂ, ਹਾਂ ਇੱਦਾਂ ਫੜ, ਫੜ ਇੱਦਾਂ ਫੜ ਲੈ, ਫੜ ਲੈ, ਚੱਲ ਫੜ ਲੈ। ਪਿੱਛੇ ਨੂੰ ਹੋ ਜਾ ਥੋੜਾ ਜਿਹਾ।
ਟਿੱਕੀ।
ਹਾਂ ਪਿੱਛੇ ਨੂੰ ਹੋ ਕੇ ਬਣਾ Vlog ਮੇਰਾ, ਬਣਾ ਮੇਰਾ, ਮੰਮਾ ਦਾ ਬਣਾ। ਹਾਏ ਨੀ, ਕਹਿੰਦੀ ਮੈਂ ਦੇਖਣਾ ਆ। ਕਿੱਦਾਂ ਦਿਖਾਵਾਂ ਤੁਹਾਨੂੰ? ਆ ਵੀ ਤੇ ਕਰ ਦੇਣੀ, ਇੱਦਾਂ ਖੁੱਲ ਜਾਣਾ ਜਾਵੋ, ਇੱਦਾਂ ਖੁੱਲ ਜਾਣਾ ਤੇ ਕਿਤੇ ਖਿਡੌਣਿਆਂ ਦਾ ਇਹਨਾਂ ਦਾ ਖਰਾਰਾ, ਹੋਰ ਤਾਂ ਕੋਈ ਖਰਾਰਾ ਨਹੀਂ। ਇਹ ਸਾਰੀ ਫ੍ਰੀ ਸ਼ਾਪਿੰਗ ਆ। ਉਹ ਦੱਸੂਗੀ ਕਿੱਦਾਂ, ਤੁਸੀਂ ਵੀ ਹੈਰਾਨ ਹੋ ਜਾਣਾ। ਸਾਰੀ ਫ੍ਰੀ ਸ਼ਾਪਿੰਗ। ਨੋ ਮੰਮਾ, it's Simu ਤੈਨੀ ਆਈਆਂ। ਚੱਲ ਦਿਖਾਉਂਦੀ, ਰੁਕ ਜਾ, ਪਹਿਲਾਂ ਮੈਂ ਦੇਖ ਲਵਾਂ। ਇਹ Vlog ਬਣਾ, ਇੱਧਰ Vlog ਬਣਾ ਤੇ ਖੜੀ ਹੋ ਲਾ, ਖੜੀ ਹੋ ਕੇ Vlog ਬਣਾ। ਮੇਰਾ ਕਾਕਾ ਮੇਰੀ ਹੈਲਪ ਨਹੀਂ ਕਰਾਂਦਾ। ਪਲੀਜ਼ ਜਾਬੂ ਕਾਕਾ Vlog ਬਣਾ ਦੋ, ਪਲੀਜ਼ ਜਾਬੂ ਕਾਕਾ Vlog ਬਣਾ ਲਓ। ਜਾਬੂ ਕਾਕਾ ਹੈ ਨਹੀਂ ਇੰਟਰਸਟ। ਰੁਕੋ, ਪਹਿਲਾਂ ਮੈਂ ਦੇਖ ਲਵਾਂ, ਫਿਰ ਤੁਹਾਨੂੰ ਮੈਂ ਦਿਖਾਉਂਦੀ ਆ। ਕਾਕਾ ਸਿਮੂ ਹੈ, ਸਿਮੂ ਨੇ ਮੁਕਵਾ ਦਿੱਤੀਆਂ, ਇਹ ਪਾ ਕੇ ਘੁੰਮਣਾ ਕਿੱਥੇ ਆ?
ਬਹੁਤ ਸੋਹਣੀ ਲੱਗਦੀ ਪਈ, ਸੋਹਣ ਲੱਗੇ, ਕਿੰਨੀ ਸੋਹਣੀ ਲੱਗਦੀ। ਹੂੰ
ਹਨਾ ਸਿਮੂ, ਸੁਣਾ ਦੇ ਮੈਂ ਨਾ।
ਹੂੰ ਕਿਸੇ ਮਤਲਬ ਵਧੀਆ ਕਿਤੇ, ਮਤਲਬ ਵੈਸਟਰਨ ਪਾਰਟੀ ਤੇ ਗਏ ਹੋਏ ਨਾ ਕਿਤੇ, ਉੱਥੇ ਪਾ ਸਕਦੀ ਆ ਤੂੰ।
ਹਾਂ ਹਨਾ, ਤਾਂ ਹੀ ਸਿਮੂ ਕਹਿੰਦਾ ਮੰਗਵਾਈ ਤਾਂ ਜਾਂਦੀ ਆ ਤੂੰ, ਘਰੇ ਕਮਰੇ ਚ ਪਾ ਕੇ ਬੈਠੀ ਚਲੀ।
ਹੂੰ ਹੂੰ
ਹਾਏ ਇਸ ਵਾਰ ਸਿਮੂ ਵਧੀਆ ਲੱਗਦਾ ਹਨਾ ਏਦਾਂ।
ਹੂੰ
ਸੋਹਣੀ ਮੈਨੂੰ ਲੱਗਾ, ਮੈਂ ਕਦੀ ਪਾਏ ਨਾ, ਮੈਂ ਕਿਹਾ ਹਾਏ ਕਿੰਨੀ ਹਨਾ।
ਤੇਰੇ ਵਾਲ ਵੀ ਸੈੱਟ ਕਰਾ ਦੇਣੇ, ਫਿਰ ਸੋਹਣ ਲੱਗਣਾ ਹੋਰ ਵੀ। ਹੂੰ
ਬਾਲਣ ਸੱਟ ਹੋ ਕੇ ਬਹੁਤ ਸੋਹਣਾ ਲੱਗਣਾ। ਮੰਮੀ ਦਿਖਾਇਓ,
ਚੱਲ ਬਾਕੀ ਵੀ ਦੇਖ ਲੈ, ਪਾ ਕੇ ਦਿਖਾ ਦੇ।
ਮੰਮੀ ਨੇ ਤਾਂ ਸੁਣ ਛੱਡੀ ਜਾਂਦੇ।
ਹੂੰ
Do no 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 do no do no, ये जो ऐसे कपड़े हमने मंगा लिए, ये डालेंगे कहाँ?
ਨਹੀਂ, ਗੋਆ ਗੋਆ ਕਿਤੇ ਘੁੰਮਣ ਜਾਵਾਂਗੇ, ਉੱਥੇ ਪਾਈ।
ਹਨਾ, ਫੇਰ ਪਾਵਾਂਗੇ।
ਹੂੰ
ਉਦਾਂ ਮੇਰੇ ਇਦਾਂ ਦੇ ਡਰੈਸਸ ਪਾਈ ਸੋਹਣੀਆਂ ਲੱਗਦੀਆਂ ਹਨਾ।
ਸੋਹਣੇ ਲੱਗਦੇ ਆ।
ਸਿਮੂ ਜੱਚਦੀ ਨਾ, ਸੱਚ ਦੱਸੋ।
ਹੂੰ ਸੱਚੀ ਸੋਹਣੇ ਲੱਗਦੇ ਆ।
ਜਿਹੜੇ ਵਾਈਟ ਕਲਰ ਦਾ ਪਾਇਆ ਹੋਇਆ ਨਾ, ਇਹਦੇ ਨਾਲ ਨਹੀਂ ਹੈਗਾ, ਇਹਦੇ ਨਾਲ ਕੁਝ ਹੋਰ ਆ ਉਹ ਟੌਪ, ਲੇਕਿਨ ਇਦਾਂ ਵੇਅਰ ਨਹੀਂ ਹੋਣਾ ਹੈਗਾ, ਨਹੀਂ ਤਾਂ ਉਹ ਵੀ ਤੁਹਾਨੂੰ ਮੈਂ ਪਾ ਕੇ ਦਿਖਾ ਦੇਣਾ ਸੀ।
ਹੂੰ ਓਏ ਓਏ ਓਏ, ਚਾਹ ਨਾ ਡੋਲ ਦੀ।
ਓਏ ਹੋਏ, ਚਲੋ ਚਲੋ, ਹੁਣ ਲਾ ਦਈਏ, ਲਾ ਦਈਏ, ਗੋਆ ਜਾਊਂਗੇ ਫੇਰ ਪਾਵਾਂਗੇ।
ਹੂੰ ਆ ਗਏ ਸੁਪਨੇ ਦੀ ਦੁਨੀਆ ਚੋਂ ਬਾਹਰ
ਆ ਚੁੱਕੇ ਆ ਜੀ
ਅਸਲੀ ਰੂਪ ਚ।
ਅਸਲੀ ਨਾਈਟ ਸੂਟ। ਹਾਏ, ਤਾਂ ਲੈ ਤਾਂ ਆਂਦੀਆਂ ਇਹ ਆ, ਸਿੰਮੂ ਨੇ ਮੰਗਾ ਕੇ ਤਾਂ ਮੈਨੂੰ ਦੇ ਦਿੱਤੀਆਂ।
ਹੂੰ
ਤੇ ਸਿੰਮੂ ਸੱਚੀ ਕਹਿੰਦੇ ਸੀ ਕਮਰੇ 'ਚ ਪਾ ਕੇ ਚੁੱਪ ਚੁੱਪੀਤੇ ਬੈਠੀ ਰਹੇ, ਤੂੰ ਜਾਣਾ ਕਿੱਥੇ ਆ? ਪਿੰਡ 'ਚ ਤਾਂ ਕਦੇ ਵੀ ਨਹੀਂ ਭੁੱਲ ਜਾਓ। ਇਹ ਉਹਨਾਂ ਦੀ ਨੋ ਨਹੀਂ ਨਹੀਂ, ਪਿੰਡ ਸਾਡਾ ਓਪਨ ਮਾਈਂਡਡ ਆ। ਮੈਂ ਕਦੇ ਪਿੰਡ ਨੂੰ ਸਿੱਧਾ ਇਦਾਂ ਕਹਿਣਾ ਨਾ, ਐ ਵੀ ਕਦੇ ਬੇਇੱਜ਼ਤੀ ਕਰਨੀ।
ਹੂੰ
ਸਾਡਾ ਪਿੰਡ ਬਥੇਰਾ ਚੰਗਾ। ਤੇ ਸਿੰਮੂ, ਉਹਦਾ ਨਾਮ ਕੀ ਆ?
ਭਰਾ, ਸਾਡਾ ਪਿੰਡ ਵੀ ਕੁਛ ਕਹਿੰਦਾ ਤੂੰ ਹੈਂ?
ਉਹ ਤਾਂ ਮਜ਼ਾਕ ਕਰਦੇ ਪਏ, ਹਾਸਾ ਮਜ਼ਾਕ। ਹਾਏ ਕਿੱਦਾਂ ਸਿੰਮੂ ਲੈ ਵੀ ਜਾਈ ਹੁਣ ਨੰਨੇ।
ਜਾਊਂਗਾ ਹੀ ਲੈ ਕੇ।
ਆਹੋ, ਸੋਹਣੀ ਦੇਖ ਮੈਂ ਕਿੰਨੀ ਲੱਗਦੀ ਪਈ ਸੀ, ਲੱਗਦੀ ਸੀ ਮੈਂ ਦੋ ਬੱਚੇ ਦੀ ਮਾਂ, ਐਨ ਫਿੱਟ ਸੀ, ਐਨ ਫਿੱਟ।
ਹੂੰ ਨਾ, ਬਿਲਕੁਲ ਬਿਲਕੁਲ ਫਿੱਟ।
ਪਹਿਲੀ ਵਾਰ ਪਾਈ ਹੈ ਨਾ ਸਿੰਮੂ ਮੈਂ ਏਦਾਂ ਦੀ ਡਰੈਸ।
ਹੂੰ
ਹਾਏ ਕਿੰਨੀ ਸੋਹਣੀ ਲੱਗਦੀ ਸੀ। ਹਾਏ ਸਿੰਮੂ ਮੈਨੂੰ ਕਹਿੰਦਾ ਮੈਂ ਤੇਰੇ ਵਾਲ ਕਰਾ ਕੇ ਦਊਂਗਾ।
ਬਿਲਕੁਲ। ਹਾਂ, ਉਹ ਵੀ ਕਰਾ ਦੇਣੀ, ਹੋਰ ਸੋਹਣਾ ਲੱਗਣਾ, ਹੋਰ ਸੋਹਣਾ ਲੱਗਣਾ।
ਹੈ ਕੱਲ ਹੈ ਨਾ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੇਰੇ ਨਾ ਵਾਲ ਕਰਾ ਦਿਓ, ਪਹਿਲਾਂ ਇਹਨਾਂ ਨੇ ਕਰਵਾ ਕੇ ਦਿੱਤੇ ਸੀ।
ਤੂੰ ਨਹੀਂ ਕਿਹਾ ਸੀ, ਮੈਂ ਕਿਹਾ ਤੈਨੂੰ ਕਰਾ ਕੇ ਦਿੰਦਾ।
ਉਹ ਨਹੀਂ, ਪਹਿਲਾਂ ਮੈਂ ਕਹਿੰਦੀ ਸੀ ਕਰਾ ਕੇ ਦੇ ਦੋ, ਫਿਰ ਤੁਸੀਂ ਪਤਾ ਕੀ ਕਹਿੰਦੇ?
ਹੂੰ
ਕਹਿੰਦੇ ਨਾ ਕਰ ਤੂੰ, ਬਾਲਾਂ ਦਾ ਜਲੂਸ ਕੱਢ ਲੈਣਾ, ਤੇਰੇ ਨਹੀਂ ਜਚਣੇ। ਕੱਲ੍ਹ ਨਾ ਪੁਰਾਣੀਆਂ ਵੀਡੀਓ ਦੇਖਦੇ ਸੀ ਇੰਸਟਾ ਤੇ, ਕਹਿੰਦੇ ਯਾਰ ਤੇਰੇ ਤਾਂ ਵਾਲ ਸੱਚੀ ਬਹੁਤ ਸੋਹਣੇ ਲੱਗਦੇ ਪਏ Fiona, ਕਹਿੰਦੇ ਮੈਂ ਫੇਰ ਕਰਾ ਦੇਣੇ ਆ।
ਹੂੰ ਹੂੰ
ਮੇਰੇ ਪ੍ਰਾਹੁਣੇ ਨੇ ਹੱਕ ਫੋਟੋਆਂ ਇੱਕ ਇੱਕ ਕਰਕੇ ਕੱਲੀ ਕੱਲੀ ਉਹਦੀ ਜਿੱਥੋਂ ਜਿੱਥੋਂ ਵਾਲ ਸੀ ਖਿੱਚ ਕੇ ਰੱਖੀਆਂ ਹੋਈਆਂ, ਏਦਾਂ ਦੇ ਦੁਬਾਰਾ ਕਰਾ ਕੇ ਦੇਣੇ।
ਹੂੰ ਏਦਾਂ ਮੈਂ ਕਿਹਾ ਦੁਬਾਰਾ ਕਰਾ ਕੇ ਦੇ। ਉਹਨਾਂ ਨੂੰ ਕਹਿਣਾ ਨਾ ਏਦਾਂ ਦੇ ਕਰਕੇ ਦੋ ਦੁਬਾਰਾ।
ਦੁਬਾਰਾ ਏਦਾਂ ਦੇ ਕਰਕੇ ਦੋ, ਠੀਕ ਆ, ਕਰਾ ਦਿਓ।
ਹੂੰ
ਹਜੇ ਨਹੀਂ, ਥੋੜਾ ਰੁਕ ਜਾਓ, ਫੇਰ ਕਰਵਾਉਂਦੇ ਆ।
ਹਾਂ,
ਵਿਆਹ ਵੀ ਆ ਸਾਡਾ ਹੈ।
ਵਿਆਹ ਤੱਕ ਸੈੱਟ ਵੀ ਰਹਿਣ ਫੇਰ।
ਉਹ ਤਾਂ ਸਿੰਮੂ, ਉਹ ਮੇਰੇ ਪੁੱਤ ਦੋ ਸਾਲ ਐ ਠੀਕ ਰਹੇ ਸਗੋਂ ਮੇਰੇ ਬੱਚੇ ਆ, ਉਹ ਉਹ ਤਾਂ ਪੱਕੇ ਰਹਿਣੇ ਸਗੋਂ।
ਆਹੋ, ਸੱਚ ਪੱਕੇ ਰਹਿੰਦੇ ਆ ਉਹ।
ਉਹ ਤਾਂ ਮੈਂ ਕਹਿੰਦੀ ਆ ਦਸ ਮੇਰੇ ਪੰਜ ਸਾਲ ਨਹੀਂ ਹਿੱਲਣੇ। ਸਹੀ ਗੱਲ ਆ ਸਿੰਮੂ, ਮੇਰੇ ਦੋ ਸਾਲ ਐਨ ਬਿਲਕੁਲ ਠੀਕ ਰਹੇ।
ਹੂੰ ਹੂੰ
ਦੋ ਹਜ਼ਾਰ ਇੱਕੀ ਕਰਾ ਇੱਕੀ ਚ ਕਰਾਇਆ ਸੀ, ਦੋ ਹਜ਼ਾਰ ਤੇਈ ਤੱਕ ਬਿਲਕੁਲ ਠੀਕ ਰਹੇ। ਜੋ ਜੈਵਿਕ ਇਬਾਦਤ ਹੋ ਗਈ, ਪਤਾ ਫਿਰ ਬੱਚਿਆਂ ਨਾਲ ਕੇਅਰ ਨਹੀਂ ਹੁੰਦੀ ਹੈਗੀ ਵਾਲਾਂ ਦੀ, ਤਾਂ ਕਰਕੇ ਮੇਰਾ ਉਹ ਹੋ ਗਿਆ ਥੋੜਾ ਜਿਹਾ ਸਿਸਟਮ ਖਰਾਬ।
ਹਾਂ,
ਹੁਣ ਵੀ ਮੇਰੇ ਵਾਲ ਠੀਕ ਆ, ਪਰ ਮੈਂ ਕਿ ਚਾਹੁੰਦੀ ਇੱਕ ਵਾਰੀ ਹੋਈ ਜਾਣ ਫੇਰ ਉਦਾਂ ਦੇ, ਫਿਰ ਮੈਂ ਪੰਜ ਪੰਜ ਸੱਤ ਸਾਲ ਕੱਟ ਲੈਣੇ ਉਦਾਂ ਦੇ ਵਾਲਾਂ ਨਾਲ।
ਹੋ ਜਾਣੇ ਜੀ। ਠੀਕ ਹੈ ਜੀ।
ਠੀਕ ਆ, ਫਿਰ ਆਪਣਾ ਆਪਾਂ ਆਪਣਾ ਸਲੂਨ ਪਾਵਾਂਗੇ।
ਆਹੋ।
ਜਦੋਂ ਇਬਾਦਤ ਵੱਡੀ ਹੋ ਗਈ, ਇਬਾਦਤ ਪਾਊਗੀ, ਜੈਬੂ ਪਾਊਗੀ, ਜੈਬੂ ਸ਼ੌਕੀਨ ਆ। ਮੈਨੂੰ ਤਾਂ ਮੇਕਅਪ ਵੀ ਨਹੀਂ ਕਰਨਾ ਆਉਂਦਾ।
ਹੂੰ
ਫੇਰ ਹੋਰ ਹੈ ਨਾ ਸਿਮੂ ਨੂੰ ਇਦਾਂ ਹੁੰਦਾ ਕਿ ਮੇਰੀ ਮੇਰੀ ਨਾ ਘਰ ਵਾਲੀ ਨੂੰ ਸਾਰਾ ਕੁਝ ਆਉਂਦਾ ਹੋਵੇ। ਮੈਨੂੰ ਕਹਿੰਦੇ ਤੈਨੂੰ ਹਨਾ ਮੇਕਅਪ ਨਹੀਂ ਕਰਨਾ ਆਉਂਦਾ ਹੈਗਾ, ਜਦੋਂ ਜੈਬੂ ਸਕੂਲ ਲੱਗ ਪਈ ਨਾ ਤੂੰ ਨਾ ਮੇਕਅਪ ਆਪਣੇ ਖੁਦ ਦੇ ਸਿੱਖ ਲਈ ਕਰਨਾ।
ਆਹੋ, ਕਲਾਸਿਸ ਲਾ ਲਈ ਮੇਕਅਪ ਦੀਆਂ।
ਮੈਂ ਕਿਹਾ ਠੀਕ ਆ। ਸਹੀ ਗੱਲ, ਮੈਨੂੰ ਮੇਕਅਪ ਨਹੀਂ ਕਰਨਾ ਆਉਂਦਾ ਹੈਗਾ ਬਿਲਕੁਲ ਵੀ ਨਹੀਂ। ਕਹਿੰਦੇ ਮਤਲਬ ਤੁਸੀਂ ਮਤਲਬ ਕਹਿੰਦੇ ਤੁਸੀਂ ਮੈਨੂੰ ਦੱਸੋ, ਤਾਰੀਫ ਕਰੋ।
ਮੈਂ ਕਿਹਾ ਇੱਕ ਮਹੀਨਾ ਘੱਟੋ ਘੱਟ ਲਾ ਲਾ ਵੀ, ਮਤਲਬ ਕਿ ਮਤਲਬ ਸੋਹਣੀ ਲੱਗਣਾ ਤੂੰ ਹੋਰ ਜ਼ਿਆਦਾ ਮੇਕਅਪ ਕਰਕੇ ਨਾ। ਸੋਹਣੀ ਤਾਂ ਤੂੰ ਹੈਗੀ ਹੈਗੀ ਆ, ਵੀ ਹੋਰ ਜ਼ਿਆਦਾ ਨਿਖਰ ਕੇ ਆਉਣਾ ਨਾ ਮੇਕਅਪ ਕਰਕੇ। ਸਹੀ ਗੱਲ ਆ।
ਹਾਂ ਹਾਂ
ਜੱਚਦਾ ਵਗਲ ਤੇ ਮੇਕਅਪ ਕੀਤਾ, ਵਧੀਆ ਕੀਤਾ ਹੋਵੇ ਬਸ।
ਠੀਕ, ਵਧੀਆ ਵਾਲਾ ਸਿੱਖੂਗੀ ਫਿਰ ਮੈਂ, ਵਧੀਆ ਪੈਸੇ ਵੀ ਖਰਚਾਉਣੇ, ਵਧੀਆ ਵਧੀਆ ਪ੍ਰੋਡਕਟਸ ਲੈ ਕੇ ਮੇਕਅਪ।
ਹੂੰ ਮੈਂ ਤੈਨੂੰ ਮਨਾ ਕਰਦਾ?
ਠੀਕ ਆ।
ਪੈਸੇ ਖਰਚੋ ਭਰਾਵੋ, ਤੁਹਾਡੇ ਵਾਸਤੇ ਕੋਈ ਦਾ।
ਠੀਕ ਹੈ ਜੀ, ਠੀਕ, thank you.
Welcome ਜੀ।
ਬਹੁਤ ਸੋਹਣਾ ਲੱਗਾ। ਹੁਣ ਤੁਸੀਂ Vlog ਆਪਣਾ ਐਡਿਟ ਕਰ ਸਕਦੇ।
ਠੀਕ ਹੈ ਜੀ।
ਮੈਂ ਤਾਂ ਬਸ ਤਾਰੀਫ ਜੀ ਕਰਾਉਣੀ ਸੀ। ਆਪਾਂ ਅੱਜ ਬਣਾਉਣੇ ਆਲੂ ਮਟਰ। ਆਲੂ ਕੱਟਦੀ ਪਈ, ਮਟਰ ਕੱਢ ਲਏ ਆ।
ਹੂੰ ਆ ਲੱਗੀ ਹੋਈ ਹੈ ਨਾਲ ਖਾਣ।
ਚੱਲ ਹੁਣ ਤੁਸੀਂ ਹਮ, ਚੂਹੀ ਲੱਗੀ ਆ ਨਾਲ ਮੇਰੇ ਕਰਨ, ਉਹ ਘੁੰਮਣ ਗਈ ਆ।
ਤੂੰ ਵੀ ਟੁੱਕਣ ਲੱਗੀ ਹੋਈ, ਸਹੀ ਗੱਲ ਆ। ਚਾਣੇ ਨੱਕ ਸਾਫ਼ ਕਰੋ ਆਪਣਾ। ਉਹ ਪੁੱਤ, ਇਹ ਤੁਹਾਡੇ ਕੰਮ ਕਰਨ ਵਾਲੀ ਚੀਜ਼ਾਂ ਨਹੀਂ ਹੈਗੀਆਂ। ਆਪਣੀ ਮਾਂ ਤੋਂ ਸਿੱਖੋ ਕੁਛ। ਜਦੋਂ ਵਿਆਹ ਕੇ ਆਈ ਸੀ, ਮੇਰੇ ਤੋਂ ਕਰਾਏ ਇਹਨੇ ਸਾਰਾ ਕੁਛ। ਤੁਸੀਂ ਵੀ ਆਪਣੇ ਘਰ ਵਾਲੇ ਤੋਂ ਕਰਾਇਓ ਹੈ। ਇਹ ਤੁਹਾਡੇ ਪੁੱਤ, ਤੁਸੀਂ ਨਾ ਸਿੱਖੋ ਆ ਚੀਜ਼ਾਂ। ਘਰ ਵਾਲਾ ਹੈਗਾ ਹੋਊਗਾ ਤੁਹਾਡਾ, ਆਪੇ ਕਰੂੰਗਾ ਸਾਰਾ ਕੁਝ। ਬਾਤ ਤਾਂ ਹਟ ਜਾ, ਤੂੰ ਵੀ ਨਾ ਕਰ ਏਦਾਂ। ਦੇਖ ਦੇਖ ਕਿੱਦਾਂ ਹੱਸਦੀ, ਦੇਖੀ ਦੇਖੀ ਕਿੱਦਾਂ ਹੱਸਦੀ ਹੈ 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 ਦੇਖੀ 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 ਦੇਖੀ, ਮੁਸਕਾਨ ਆਈ, ਮੁਸਕਾਨ ਆਈ। ਯਾਰ ਕਿੱਥੋਂ ਲਿਆ ਕੇ, ਕਿੱਥੋਂ ਲਿਆਣੇ ਇੰਨੇ ਸ਼ੈਤਾਨ ਨਿਆਣੇ ਅੱਜ ਕੱਲ ਦੇ ਨਿਆਣੇ? ਯਾਰ ਕਿੰਨੇ ਸ਼ੈਤਾਨ ਨੇ, ਸਾਹਮਣੇ ਸੌਖੇ ਆ ਕਿਤੇ ਦੋ ਦੋ ਨਿਆਣੇ ਹੈ। ਹੱਥ ਦੇਖ, ਹੁਣ ਇਹ ਹੱਥ ਦਿਖਾਉਣ ਲੱਗੀ ਹੋਈ ਆ, ਚੱਕ ਚੱਕ ਕੇ ਲੈ ਕੇ ਜਾਂਦਾ, ਦੌੜੀ ਆਉਂਦੀ ਮੇਰੇ ਤੋਂ, ਛੁੱਟ ਛੁੱਟ ਕੇ ਉਹਦੇ ਦੋਨੀ ਜਾਣੇ ਆ ਹੈ। ਵੀ ਛੱਡ ਦੋ ਮੈਨੂੰ ਬਸ, ਵੀ ਆਟੇ ਛੱਡ ਦੋ। ਆ ਚੂਪੇ ਨੂੰ ਆਟੇ ਚ ਘੋਲਣ ਲੱਗੀ ਹੋਈ ਆ। ਦੱਸ ਭਲਾ ਪਤਾ ਨੀ ਕਿਹੜਾ ਫਲੇਵਰ ਇਹਨਾਂ ਕ- ਪ- ਪੈਦਾ ਕਰਨ ਨਵਾਂ ਹੀ ਹੈ।
ਬਹੁਤ ਕੀਤੀ ਹੋਈ ਆ। ਰੋਟੀ
ਰੋਟੀ ਚ ਪਾਉਣੀ ਦੁਖੀ ਕੀਤਾ ਹੋਇਆ, ਭਾਰੀ ਕੀਤੀ ਹੋਈ ਰੋਟੀ ਪਕਾਉਣੀ ਉਹਨਾਂ ਨੇ। ਅਰੇ ਬਸ ਆਵਾਜ਼ ਤੇਰੀ ਮਾਂ ਤੇ ਚਲ ਗਈ ਆਪਣੀ।
ਸਿਮੂ, ਕੀ ਗੱਲ ਆ?
ਤੇਰੀ ਆਵਾਜ਼ ਹੈ ਤੋਤੇ ਵਰਗੀ ਆ।
ਬਹੁਤ ਉੱਤੇ ਵੜ ਗਈ ਆ।
ਤੋਤਾ ਹੀ ਆ ਤੂੰ, ਹੋਰ ਕੀ ਆ? ਲੈ ਦੱਸ, ਮੈਂ ਤੈਨੂੰ ਤੋਤਾ ਕਹਿ ਤਾ, ਤੂੰ ਗੁੱਸਾ ਕਾਹਦਾ ਕਰਦੀ ਆ? ਤੋਤਾ ਕਹਿਣਾ ਵੀ ਚੰਗੀ ਗੱਲ ਹੀ? ਤੋਤਾ ਮੇਰੀ ਮੈਨਾ ਹੈ, ਤੂੰ ਤੋਤਾ ਤਾਂ ਸੌਰੀ, ਮੈਂ ਤੋਤਾ ਤੂੰ ਮੈਨਾ, ਮੇਰੀ ਮੈਨਾ ਆ ਤੂੰ। ਮੈਂ ਕੁਛ ਗਲਤ ਥੋੜੀ ਕਿਹਾ ਤੈਨੂੰ? ਤੇਰੀ ਕਿੰਨੀ ਮਿੱਠੀ ਆਵਾਜ਼ ਆ। ਮੈਨੂੰ ਕਹਿ ਤਾ, ਮੈਂ ਕਿਹਾ ਤੇਰੀ ਆਵਾਜ਼ ਤੋਤੇ ਵਰਗੀ, ਗੁੱਸਾ ਕਰ ਗਈ। ਦੱਸ ਭਲਾ ਹੈ, ਇਹ ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਆ ਭਲਾ? ਤੋਤੇ ਦੀ ਆਵਾਜ਼ ਤੇ ਮਿੱਠੀ ਹੁੰਦੀ, ਕਿੰਨਾ ਮਿੱਠਾ ਬੋਲ ਦਿੰਦਾ, ਮਿੱਠੂ ਮਿੱਠੂ। ਸੁਣਿਆ ਨੀ ਉਹ? ਸੁਣਾ ਕਰੀ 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 ਕਹਿ ਮਿੱਠੂ ਮਿੱਠੂ ਕਰੀ।
ਮੈਂ ਤੋਤਾ।
ਬਿੱਟੂ ਬਿੱਟੂ।
ਆ ਦੇ ਵੀ ਇਹਦੀ ਆਵਾਜ਼ ਵੀ ਤੇਰੇ ਵਰਗੀ ਆ। ਕਰੀ ਮਾਫੀ ਹੁਣ।
ਉਹਨੂੰ ਕਹੋ ਜਾਵ ਨੂੰ।
ਬਿੱਟੂ ਬਿੱਟੂ।
ਆ ਦੇ।